ਮੈਂ ਕਹੀ ਨਾ ਵੀਰੇ, ਨੰਜਾ ਤੇ ਹੋਇਆ ਪਿਆ ਹੈਗਾ, ਨਾਲ ਦੀ ਨਾਲ ਕਰਦਾ ਕਰੁੱਚ ਮੈਂ ਤੇਲ ਪਾਤਾ।
ਹੈ।
ਉਹ ਹੈ ਨਹੀਂ ਵੀਰੇ, ਹੈ ਨਹੀਂ, ਮੈਂ ਝੂਠ ਨਹੀਂ ਮਾਰਦਾ ਤੈਨੂੰ।
ਉਹ ਹੈਗਾ ਯਾਰ।
ਉਹ ਜਾ ਯਾਰ ਵੀਰੇ ਯਾਰ, ਨਹੀਂ ਹੈਗਾ ਅੰਕਲ, ਮੈਂ ਝੂਠ ਮਾਰੀ ਜਾਂਦਾ ਯਾਰ।
ਦੇਖ ਲਿਆ ਜੇ ਨਹੀਂ ਹੈ ਤੇ ਨਿਕਾਲ।
तेल तो है हम तेल बन साइड तेल है।
ਉਣੰਜਾ ਰੁਪਏ ਹੋਇਆ ਪਿਆ ਸੀ ਅੰਕਲ ਉੱਥੇ, ਉਣੰਜਾ ਰੁਪਏ ਹੋਇਆ ਪਿਆ ਸੀ ਉੱਥੇ, ਮੈਂ ਦੇਖਿਆ ਆਪਦੀ ਖੁਦ ਅੱਖਾਂ ਨਾਲ, ਉਣੰਜਾ ਰੁਪਏ ਹੋਇਆ ਪਿਆ ਸੀ।
ਫਿਰ ਨਿਕਲੇਗਾ ਨਹੀਂ। ਤੇਲ ਹੈ, ਤੇਲ ਹੈ ਤੇ ਹੈ ਪਰ ਬਾਣਾ ਵੀ ਤਾਂ
ਓਏ ਇੰਨਾ ਨਹੀਂ ਨਿਕਲਦਾ ਵੀਰੇ, ਇੰਨਾ ਕਦੇ ਵਿੱਚ ਹੀ ਹੋਊਗਾ ਮਾੜਾ ਮੋਟਾ, ਉਹ ਤਾਂ ਵਾਹਵਾ ਖਾਲੀ ਸੀਗਾ।
ਭਾਈ, ਅੱਧਾ ਤੇ ਨਿਕਲ, ਅੱਧੇ ਤੇ ਨਿਕਲਦਾ।
ਆ ਅੱਧਾ ਤਾਂ ਨਿਕਲਦਾ ਤੇਲ ਪੰਜਾਹ ਰੁਪਈਆਂ ਚ ਕੁਛ ਤਾਂ ਹੁੰਦਾ ਹੈ ਨਹੀਂ ਵੀਰੇ, ਝੂਠ ਨਹੀਂ ਮਾਰਦਾ ਮੈਂ ਤੈਨੂੰ।
दूसरो वाले पाइप उठा लिया।
ਜਿਹੜੀ ਮਰਜ਼ੀ ਠਾਲਾਂ ਦੇ ਤੇਲ ਨਹੀਂ ਨਿਕਲਦਾ ਬਸ। ਇਹਨੇ ਪਾਇਆ ਹੀ ਨਹੀਂ, ਨਿਕਲੂਗਾ ਤਾਂ ਤਾਂ ਜੇ ਪਾਇਆ ਹੋਊਗਾ।
दूसरो वाला उठा लिया ये पाइप।
दूसरे कौन है?
वह मैं धरो लगा सड़क पे।
ਤੇਲ ਪਾਇਆ ਹੁੰਦੇ ਵੀਰੇ ਨਿਕਲ ਆਂਦਾ ਤੇਲ, ਤੇਲ ਪਾਇਆ ਹੀ ਨਹੀਂ ਵੀਰੇ ਨੇ, ਮੈਂ ਵੇਖ ਲਿਆ ਸੀ ਅੰਕਲ ਜੀ।
वो तेल है वहाँ खड़ जा यार तुम।
ਵੀਰੇ ਤੇਲ ਨਿਕਲੂਗਾ ਤਾਂ ਮੈਂ ਤੈਨੂੰ ਕਹੀ ਨਾ ਉੱਥੇ ਮੋਟਰਸਾਈਕਲ ਛੱਡ ਦੂੰਗਾ। ਨੰਜਾ ਤੇ ਸਿੱਧਾ ਮਰ ਖੜਚ ਇੱਕਦਮ ਪੰਜਾਹ ਹੋ ਗਿਆ।
ਚੱਲ ਕੋਈ ਨਹੀਂ, ਤੂੰ ਬਹਿ ਜਾਏਗੀ ਮੈਂ।
ਇੰਨੀ ਛੇਤੀ ਤਾਂ ਅੰਕਲ ਹੁੰਦਾ ਵੀ ਨਹੀਂਗਾ ਕੰਮ। ਉਹ ਗੱਲ ਉਹ ਨਹੀਂ ਹੁੰਦੀ, ਪਤਾ ਕੀ ਗੱਲ ਅੰਕਲ, ਵਾਹਵਾ ਤੇਲ ਹੁੰਦਾ ਵਿੱਚ, ਤੁਸੀਂ ਤਾਂ ਕਹਿੰਦੇ ਨੇ ਪਾਤਾ ਜੀ। ਜੇ ਵਿੱਚ ਉਹਦੇ ਤੇਲ ਹੈ ਨਹੀਂ ਕੁਦਰਤੀ, ਉਹ ਤਾਂ ਹੋ ਗਿਆ, ਜੇ ਹੁੰਦਾ ਤੇ ਸੌ ਦਾ ਤੁਸੀਂ ਤਾਂ ਮੰਨਣਾ ਹੀ ਨਹੀਂ ਸੀਗਾ।
ਚਲ ਕੋਈ ਨਾ, ਦੇਖ ਦੇਖ ਕੀ ਕਰਦੇ ਇਹਨਾਂ ਨੂੰ, ਬੈਠ ਜਾ ਤੂੰ।
ਹਾਂ, ਇਹ ਗੱਲ ਗਲਤ ਆ ਅੰਕਲ ਯਾਰ।
ਕੋਈ ਨਾ, ਇਹਨਾਂ ਨੂੰ ਦੇਖ ਲੈਂਦੇ ਕੀ ਕਰਦੇ ਕਰਦੇ ਇਹਨਾਂ ਬੰਦੇ ਬੰਦੇ ਹੋ ਉਹਨਾਂ ਨੂੰ ਗੱਲ
ਉੱਥੇ ਮੈਂ ਆਪ ਵੇਖਿਆ ਅੰਕਲ, ਨੰਜਾ ਹੋਇਆ ਪਿਆ ਇੱਥੇ, ਨੰਜਾ ਹੋਇਆ ਪਿਆ ਸੀ। ਬਾਈ ਨੇ ਪਤਾ ਕੀ ਕੀਤਾ, ਮਾੜਾ ਜਿਹਾ ਮੀਟਰ ਚੱਕਾ ਕਰਦਾ ਕੜੁੱਚ, ਤੇਲ ਆਇਆ ਹੀ ਨਹੀਂ ਯਾਰ। ਬਾਈ ਯਾਰ ਤੇਲ ਆਇਆ ਹੁੰਦਾ ਮੈਂ ਤੈਨੂੰ ਦੱਸਦਾ।
ਹੈ ਇਹਨੂੰ ਤਾਂ ਬਚਾ ਲਓ, ਫਿਰ ਨਿਕਾਲੋ।
ਹਾਂ, ਨਿਕਾਲੋ ਤੇਲ, ਕਿੱਥੋਂ ਨਿਕਲੂਗਾ, ਕੱਢ ਕੇ ਵਿਖਾ ਦਿਓ ਮੈਨੂੰ ਤੇਲ। ਮਾਣੋ ਕਹੀ ਵੀ ਨਾ ਵੀਰੇ ਤੇਲ ਉਹ ਪਿਆ ਹੀ ਨਹੀਂ, ਕਦਾ ਪੈ ਗਿਆ। ਉਹ ਕਹਿੰਦਾ ਕੜੁੱਚ, ਇੱਕੋ ਦਮ ਨਾਲ ਦੀ ਨਾਲ ਬਾਹਰ ਕੱਢ ਲੈ। ਇੰਨੀ ਛੇਤੀ ਤਾਂ ਭੈਣ ਦੇ ਨਾਲ ਪੈਂਦਾ ਵੀ ਨਹੀਂ ਅੰਕਲ, ਜਿਵੇਂ ਮਰਜ਼ੀ ਕੱਢੀ ਜਾ ਤੇਲ।
ਥੋੜਾ ਬਹੁਤ ਤਾਂ ਨਿਕਲਦਾ,
ਓ ਯਾਰ ਅੰਕਲ ਪਾਇਆ ਹੀ ਨਹੀਂ ਯਾਰ ਤੇਲ ਯਾਰ, ਤਾਂ ਨਿਕਲੂਗਾ ਜੇ ਪਾਇਆ ਹੋਊਗਾ।
उड़ जाता हमने डेढ़ सौ का।
ਆਹ ਪਤਾ ਕੀ ਕੀਤਾ, ਉੱਥੇ ਨੰਜਾ ਹੋਇਆ ਪਿਆ ਸੀਗਾ, ਕਹਿੰਦਾ ਕੁਛ ਪੰਜਾਹ ਤੇ ਕਰਤਾ। ਮੈਂ ਕਿਹਾ ਕੀ ਵੀ, ਕਹਿੰਦਾ ਤੇਲ ਪੈ ਗਿਆ। ਮੈਂ ਕਿਹਾ ਸ਼ੁਕਰ ਹੈ ਤੇਲ ਦਸ ਵੀਹ ਰੁਪਏ ਦਾ ਸੀਗਾ। ਮੈਂ ਕੱਢ ਕੇ ਵਿਖਾ ਕਿੱਥੇ ਆ। ਐਂ ਕਰਦੇ ਆ ਬਈ, ਇਹ ਲੋ ਉੱਥੇ ਤੇਲ ਨਾ ਪਵਾਇਆ ਕਰੋ ਤੁਸੀਂ ਭਰਾਵਾ। ਕੱਢ ਕੇ ਵਿਖਾ ਦੇਣ ਤੇਲ ਹੁਣ ਮੈਨੂੰ। ਉਹ ਤਾਂ ਫਿਰ ਦਸ ਵੀਹ ਰੁਪਏ ਦਾ ਵਿੱਚ ਹੋਊਗਾ, ਉਹ ਵੀ ਮੈਂ ਵਾਹਵਾ ਪਵਾਇਆ ਨਹੀਂ, ਜੇ ਹੁੰਦਾ ਸੌ ਦਾ ਇਹਨਾਂ ਨੇ ਮੰਨਣਾ ਵੀ ਨਹੀਂ ਸੀਗਾ। ਕਿ ਮੈਂ ਵੇਖ ਕੇ ਪਵਾਇਓ ਭਰਾਵਾ।